ਜਲੰਧਰ ਦੇ ਬਸਤੀ ਬਾਵਾ ਖੇਲ ਇਲਾਕੇ ਤੋਂ ਆਇਆ ਇੱਕ ਅਜੀਬੋ-ਗਰੀਬ ਮਾਮਲਾ, ਜਿਸ ਵਿੱਚ ਇੱਕ ਬਾਣਾ ਪਾਏ ਗੁਰਸਿੱਖ ਨੇ ਆਪਣੀ ਹੀ ਘਰਵਾਲੀ ਨਾਲ ਕੀਤੀ ਕੁੱਟਮਾਰ।
ਹਾਂਜੀ, ਦੱਸੋਗੇ ਭਾਜੀ ਕੀ ਗੱਲ ਹੋਈ ਸੀਗੀ?
ਗੱਲ ਇਹ ਹੋਈ, ਸ਼ੁਰੂ ਤੋਂ ਹੀ ਮਤਲਬ ਕਲੇਸ਼ ਜਿਹਾ ਰਹਿੰਦਾ ਘਰੇ, ਰੋਜ਼ ਰੋਜ਼ ਮਾਰਦੇ ਕੁੱਟਦੇ ਹੈਗੇ ਆ। ਅੱਗੇ ਉਹ ਪਰਸੋਂ ਦੀ ਗੱਲ ਆ, ਪਰਸੋਂ ਸਬਜ਼ੀ ਗਰਮ ਕਰਦੇ ਕਰਦੇ ਉਹਨਾਂ ਨੇ ਸਬਜ਼ੀ ਜਿਹੜੀ ਗਰਮ ਸੀਗੀ, ਉਹ ਕੁੱਕਰ ਸਿੱਧਾ ਮਾਰਿਆ, ਸਾਰਾ ਜਲ ਗਿਆ ਇੱਥੋਂ। ਮੱਥੇ ਵਿੱਚ ਟਾਂਕੇ ਲੱਗੇ ਉਹਨਾਂ ਦੇ ਤੇ ਬਹੁਤ ਜ਼ਿਆਦਾ ਉਹ ਬਲੀਡਿੰਗ ਹੋਈ ਹੈ। ਤੇ
ਇਹ ਕਿੰਨੇ ਕਿੰਨੇ ਕੀਤਾ ਜੀ ਇਹ?
ਇਹ ਮੇਰੇ ਫਾਦਰ ਸਾਹਿਬ ਹੀ ਆ ਜੀ।
ਉਹ ਪਹਿਲੋਂ ਵੀ ਕਦੀ ਕਰਦੇ ਜਾਂ ਫਸਟ ਟਾਈਮ ਇਹ ਹੋਈ ਹੈ ਜੀ ਗੱਲ?
ਬਹੁਤ ਵਾਰੀ ਹੋ ਗਿਆ ਜੀ। ਮੈਂ ਕੰਮ ਤੇ ਹੁੰਦਾ, ਵੱਡਾ ਭਰਾ ਵੀ ਕੰਮ ਤੇ ਹੁੰਦਾ, ਘਰੇ ਕੋਈ ਨਹੀਂ ਹੁੰਦਾ। ਜਦੋਂ ਘਰੇ ਕੋਈ ਨਹੀਂ ਹੁੰਦਾ, ਉਸ ਟਾਈਮ ਇਹਦਾ ਕਲੇਸ਼ ਕਰਦੇ ਆ। ਮਤਲਬ ਬਹੁਤ ਜ਼ਿਆਦਾ ਉਹ ਗੱਲ। ਪਹਿਲਾਂ ਵੀ ਹੱਥ ਤੋਂ ਮਾਰਤਾ ਸੀ, ਜਿਹੜਾ ਕੋਈ ਛੁਡਾ ਨਹੀਂ ਲੈਂਦਾ। ਮੇਰਾ ਫਰੈਂਡ ਇੱਕ ਛੁਡਾ ਨਹੀਂ ਲਿਆ ਸੀ, ਉਹਦੇ ਵੀ ਸਿਰ 'ਚ ਗੰਡਾਸੀ ਮਾਰ ਕੇ ਉਹਦਾ ਵੀ ਸਿਰ ਪਾੜਤਾ ਸੀਗਾ।
ਤੇ ਕਦੀ ਤੁਸੀਂ ਪਹਿਲੋਂ ਵੀ ਥਾਣੇ ਰਿਪੋਰਟ ਕੀਤੀ ਇਸ ਗੱਲ ਦੀ ਜੀ?
ਨਹੀਂ, ਫਸਟ ਟਾਈਮ ਕੀਤੀ। ਪਹਿਲਾਂ ਅਸੀਂ ਸੀਗਾ ਵੀ ਜਿਵੇਂ ਸਮਝਾ ਦਿੰਦੇ ਸੀ ਸਾਰੇ ਮਹੱਲੇ ਵਾਲੇ ਵੀ ਚਲੋ ਕੋਈ ਨਹੀਂ ਹੋ ਗਿਆ, ਮੇਰੀ ਭੂਆ ਹੋ ਗਏ, ਜਿਹੜੇ ਫੁੱਫੜ ਹੋ ਗਏ, ਸਾਰੇ ਆ ਕੇ ਗੱਲ ਕਰਦੇ ਸੀਗੇ। ਪਰ ਉਹ ਜ਼ਿਆਦਾ ਹੁਣ ਤਾਂ ਹੱਦ ਤੋਂ ਜ਼ਿਆਦਾ ਹੋ ਗਿਆ, ਇਸ ਕਰਕੇ ਸਾਨੂੰ ਥਾਣੇ ਆਉਣਾ ਪਿਆ। ਭਾਈ ਨਾਲ ਕੰਟੈਕਟ ਕਰਕੇ ਆਪਾਂ ਇਹਨਾਂ ਨੂੰ ਉਹ ਕਰਾਇਆ ਜੀ।
ਹਾਂ, ਹਾਂਜੀ ਭਾਜੀ, ਕੀ ਹੋਇਆ? ਤੁਸੀਂ ਜੇ ਆਏ ਆ ਇਹਨਾਂ ਦੇ ਨਾਲ, ਕੀ ਗੱਲ ਹੋਈ ਜੀ?
ਮੈਂ ਦੇਖਿਆ ਇਹਨਾਂ ਦੇ ਘਰ, ਇਹਨਾਂ ਦੇ ਮੰਮੀ ਕਾਫੀ, ਜਿਹਨੂੰ ਮੈਂ ਦੇਖਿਆ ਵੀ ਸੱਟਾਂ ਸੁੱਟਾਂ ਲੱਗੀਆਂ ਸੀ। ਮੈਂ ਇਹਨੂੰ ਪੁੱਛਿਆ ਕੀ ਗੱਲ ਹੋਈ, ਕਹਿੰਦਾ ਵੀ ਇੱਦਾਂ ਫਾਦਰ ਸਾਹਿਬ ਨੇ ਕੁੱਟਿਆ ਮਾਰਿਆ ਬਹੁਤ ਹੈ। ਮੈਂ ਕਿਹਾ ਤੁਸੀਂ ਥਾਣੇ ਨਹੀਂ ਗਏ? ਕਹਿੰਦੇ ਗਏ ਸੀਗੇ ਵੀ ਆਪਣਾ ਕੋਈ ਸਾਡੀ ਕਾਰਵਾਈ ਨਹੀਂ ਹੁੰਦੀ ਪਈ, ਸਾਡੀ ਸੁਣਵਾਈ ਨਹੀਂ ਹੁੰਦੀ ਪਈ। ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲਦਾ ਵਾਂ, ਜਿੰਨੀ ਮੇਰੇ ਕੋਲ ਮਦਦ ਹੁੰਦੀ ਮੈਂ ਤੁਹਾਡੇ ਨਾਲ ਖੜਾ ਵਾਂ ਤੇ ਆਪਾਂ ਕੋਸ਼ਿਸ਼ ਕਰਾਂਗੇ ਪਰਚਾ ਦਵਾਉਣ ਦੀ।
ਤੇ ਹੁਣ ਤੁਸੀਂ ਮਿਲੇ ਜੀ ਆਈਓ ਜਾਂ ਐਸਐਚਓ ਸਾਹਿਬ ਨਾਲ ਹੋਈ ਕੋਈ ਗੱਲ?
ਹਾਂਜੀ, ਅਫਸਰ ਸਾਹਿਬ ਨੇ ਕਿਹਾ ਵੀ ਤੁਹਾਨੂੰ ਜਿੱਦਾਂ ਵੀ ਮਦਦ ਕਰਾਂਗੇ ਤੁਹਾਡੀ।
ਤੇ ਜਿਹੜੇ ਇਹਨਾਂ ਦੇ ਫਾਦਰ ਆ, ਮੁਲਜ਼ਮ ਆ ਜੋ, ਉਹਨਾਂ ਨੂੰ ਕੀ, ਉਹ ਕਿੱਥੇ ਹੈਗੇ ਆ ਇਸ ਵੇਲੇ? ਥਾਣੇ ਲਿਆਂਦਾ ਗਿਆ ਜਾਂ ਕਿ?
ਨਹੀਂ, ਥਾਣੇ ਲਿਆਂਦਾ ਉਹਨਾਂ ਨੂੰ।
ਅੱਛਾ ਜੀ।
ਤੇ ਜੋ ਬਣਦੀ ਪੁਲਿਸ ਵਾਲੇ ਕਹਿੰਦੇ ਕਾਰਵਾਈ ਕਰਾਂਗੇ ਆਪਾਂ। ਤੇ ਮਹੱਲੇ ਵਾਲੇ ਵੀ ਬਹੁਤ ਪਰੇਸ਼ਾਨ ਇਹਨਾਂ ਤੋਂ, ਮਹੱਲੇ ਵਾਲੇ ਵੀ ਆਏ ਸਾਰੇ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਮੁਹੱਲਾ ਹੀ ਇਕੱਠਾ ਹੋਇਆ ਆ। ਇਹਨਾਂ ਦਾ ਕਹਿਣਾ ਇਹ ਆ ਕਿ ਪੂਰੇ ਮੁਹੱਲਾ ਹੀ ਇਸ ਬੰਦੇ ਤੋਂ ਪਰੇਸ਼ਾਨ ਆ ਔਰ ਇੱਕ ਬਾਣਾ ਪਾ ਕੇ ਉਹ ਉਹਦਾ ਗਲਤ ਯੂਜ਼ ਕਰ ਰਿਹਾ ਆ, ਉਹਦੀ ਵੀ ਤੋਹੀਨ ਹੋ ਰਹੀ ਆ। ਦੇਖਦੇ ਆ ਜੀ ਤੁਸੀਂ ਲੇਡੀਜ਼ ਵੀ, ਅਸੀਂ ਇਹਨਾਂ ਤੋਂ ਵੀ ਥੋੜਾ ਪੁੱਛਾਂਗੇ ਵੀ ਕੀ ਗੱਲ ਹੋਈ ਆ। ਇਹ ਹੈਗੇ ਆ ਜੀ ਜਿਨ੍ਹਾਂ ਨਾਲ ਕੁੱਟਮਾਰ ਹੋਈ ਆ। ਇਹਨਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਸਿਰ ਦੇ ਉੱਤੇ ਵੀ ਸੱਟਾਂ ਲੱਗੀਆਂ ਆ ਔਰ ਆਹ ਤੁਹਾਨੂੰ ਦਿਖਾਉਂਦੇ ਆ ਜੀ ਨੇੜੇ ਕਰਕੇ, ਇਹਨਾਂ ਦੀ ਬਾਂਹ ਵੀ ਕੁੱਕਰ ਗਰਮ ਗਰਮ ਸਬਜ਼ੀ ਜਾਂ ਜੋ ਵੀ ਸੀਗਾ ਬਣਾਇਆ, ਉਹ ਇਹਨਾਂ ਦੇ ਮਾਰਿਆ ਗਿਆ ਆ ਔਰ ਉਹ ਤੋਂ ਬਾਅਦ ਇਹ ਹਸਪੀਟਲਾਈਜ਼ ਹੋਏ ਆ ਤੇ ਐਮਐਲਆਰ ਇਹਨਾਂ ਨੇ ਕਟਾਈ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਮਹੱਲਾ ਪੂਰਾ ਇਹਨਾਂ ਦੇ ਨਾਲ ਖੜਾ ਆ। ਔਰ ਤੁਸੀਂ ਦੱਸੋਗੇ ਜੀ ਕੀ ਗੱਲ, ਥੋੜਾ ਤੁਸੀਂ ਦੱਸੋ।
ਮੈਂ ਨਾ ਸੁੱਤੀ ਹੋਈ ਸੀ, ਮੈਂ ਸੋ ਰਹੀ ਸੀ ਘਰ। ਇਹਨੇ ਜਦੋਂ ਪਾਇਆ ਕੁੱਕਰ, ਚੀਕਾਂ ਮਾਰ ਕੇ ਮੇਰੇ ਘਰ ਆਈ। ਇਹਨੇ ਗੇਟ ਖੋਲ੍ਹਿਆ ਫਟਾਫਟ, "ਚਾਚੀ ਮੇਰੇ ਪਾਣੀ ਪਾਓ, ਪਾਣੀ ਪਾਓ।" ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵੀ ਪਾਣੀ ਪਾਓ। ਫਿਰ ਮੈਂ ਉੱਠੀ, ਫਿਰ ਮੈਂ ਥੋੜਾ ਪਾਣੀ ਰੋਲ, ਜਦੋਂ ਦੇਖਿਆ ਮੱਥਾ ਖੂਨੋ ਖੂਨ ਹੋਈ, ਕੱਪੜੇ ਅਲਫ ਨੰਗੀ ਕਰਤੀ ਇਹਨੇ। ਏਦਾਂ ਦਾ ਬੰਦਾ ਕਾਫਰ ਕਦੀ ਨਹੀਂ ਦੁਨੀਆ 'ਚ ਦੇਖਿਆ ਜਿੱਦਾਂ ਦਾ ਆਹ ਕਾਫਰ ਦਾ ਬੰਦਾ, ਐਡਾ ਗੰਦ ਬਕਦਾ। ਜਿਹੜੀਆਂ ਆ ਜਾਓ ਮਹੱਲੇ ਵਾਲਿਓ, ਆਪਣੀਆਂ ਧੀਆਂ ਦੇ ਜੋ ਤੁਹਾਡਾ ਜਵਾਈ ਬਾਹਰ ਖੜਾ ਹੈ, ਇਹ ਗੰਦ ਬਕਣ ਵਾਲਿਆਂ ਨੂੰ ਸ਼ੋਭਾ ਦਿੰਦੀ ਹੈ?
ਤੁਸੀਂ ਕੀ ਚਾਹੁੰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਆ ਤੁਹਾਡੀ?
ਅਸੀਂ ਚਾਹੁੰਦੇ ਵੀ ਸਾਡੀ ਗਲੀ 'ਚ ਤੇ ਅਸੀਂ ਨਹੀਂ ਇਹਨੂੰ ਰੱਖਣਾ ਚਾਹੁੰਦੇ। ਨਾਲੇ ਜਗ੍ਹਾ ਉਹਦੇ ਪਿਓ ਨੇ ਦਿੱਤੀ ਹੈ, ਕੋਈ ਇਹਦੀ ਨਹੀਂ ਖਰੀਦੀ ਹੋਈ।
ਨਹੀਂ, ਉਹ ਕੀ ਮਤਲਬ ਆਪਣੇ ਸਹੁਰੇ ਘਰ ਰਹਿ ਰਿਹਾ ਜੀ?
ਹਾਂਜੀ, ਸਹੁਰੇ ਨੇ ਜਗ੍ਹਾ ਦਿੱਤੀ ਸੀਗੀ ਵੀ ਮੇਰੀ ਧੀ ਹੈ, ਚਲੋ ਦੁਖੀ ਹੈ, ਰਹੀ ਜਾਊਗੀ।
ਨਹੀਂ, ਆਪਣੇ ਜਵਾਈ ਨੂੰ ਦਿੱਤੀ ਜਾਂ ਧੀ ਨੂੰ ਦਿੱਤੀ ਹੈ?
ਧੀ ਨੂੰ ਦਿੱਤੀ, ਜਵਾਈ ਨੂੰ ਕਾਹਦੀ ਦੇਣੀ?
ਠੀਕ ਹੈ ਜੀ, ਠੀਕ ਹੈ। ਚਲੋ ਹੁਣ ਪੁੱਛਦੇ ਹਾਂ ਜੀ ਇਹਨਾਂ ਕੋਲੋਂ ਵੀ ਕੀ ਗੱਲ ਹੋਈ ਆ। ਹਾਂਜੀ, ਕੀ ਗੱਲ ਹੋਈ ਸੀ ਜੀ, ਦੱਸੋਗੇ ਜੀ?
ਹਾਂਜੀ, ਕੋਈ ਗੱਲ ਨਹੀਂ, ਸ਼ਾਮ ਦਾ ਰਹਿਰਾਸ ਦਾ ਟਾਈਮ ਸੀ, ਮੈਂ ਰਹਿਰਾਸ ਹੱਥ ਧੋ ਕੇ ਕਰਨ ਜਾਣ ਲੱਗੀ ਸੀ। ਇਹ ਸਬਜ਼ੀ ਗਰਮ ਕਰਕੇ ਰੋਟੀ ਖਾਣ ਲੱਗੇ ਤੇ ਉਧਰੋਂ ਕਹਿੰਦਾ ਮੈਨੂੰ, ਕਹਿੰਦਾ ਤੈਨੂੰ ਪੈਸੇ ਨਹੀਂ ਦਿੰਦਾ। ਮੈਂ ਕਿਹਾ ਮੈਂ ਤਾਂ ਪੈਸੇ ਦੀ ਕੋਈ ਗੱਲ ਨਹੀਂ ਕਰੀ ਹੈਗੀ। ਤੇ ਉਸ ਤੋਂ ਬਾਅਦ ਇਹਨੇ ਸਬਜ਼ੀ ਗਰਮ ਗਰਮ ਸੀਗੀ, ਮੇਰੇ ਕੁੱਕਰ ਹੀ ਮਾਰ ਦਿੱਤਾ ਇਹਨੇ। ਕੋਈ ਇੰਨੀ ਗੱਲ ਨਹੀਂ ਹੋਈ ਹੈਗੀ, ਆਹ ਨਾਲ ਗੁਆਂਢੀ ਸੁਣਦੇ ਨੇ।
ਇਹ ਕੀ ਗੱਲ, ਇਹ ਪਹਿਲੀ ਵਾਰ ਤੁਹਾਡੀ ਲੜਾਈ ਹੋਈ ਜਾਂ ਪਹਿਲੋਂ ਵੀ ਕਦੀ ਇਦਾਂ ਦਾ ਹੋਇਆ ਵਾਰਦਾਤ?
ਇਹ ਪਹਿਲਾਂ ਇਹਨੇ ਬਹੁਤ ਵਾਰਦਾਤ ਕਰੀ ਆ, ਮੈਂ ਫਿਰ ਚੁੱਪ ਕਰ ਜਾਂਦੀ। ਪਹਿਲਾਂ ਇਹਨੇ ਮੇਰੀ ਉਂਗਲ ਤੋੜ ਦਿੱਤੀ ਸੀ, ਚੱਪਲਾਂ ਮਾਰ ਮਾਰ ਕੇ ਸਿਰ 'ਚ। ਮੈਂ ਉੱਤੇ ਏਦਾਂ ਹੱਥ ਰੱਖਿਆ ਤੇ ਇਹਨੇ ਮੇਰੀ ਉਂਗਲ ਤੋੜ ਦਿੱਤੀ। ਉਦੋਂ ਵੀ ਮੈਂ ਚੁੱਪ ਕਰ ਗਈ, ਮੈਂ ਕਿਹਾ ਕਲੇਸ਼ ਕੀ ਪਾਣਾ, ਚਲ ਛੱਡ ਪਰੇ, ਕੋਈ ਕੀ ਪਤਾ ਸਾਡਾ ਹੀ ਕਸੂਰ ਹੋਏਗਾ। ਤੇ ਉਸ ਤੋਂ ਬਾਅਦ ਫਿਰ
ਤੁਹਾਡੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਹੈ ਜੀ?
ਮੇਰੇ ਵਿਆਹ ਨੂੰ 30 ਸਾਲ ਹੋ ਗਏ।
ਤੇ 30 ਸਾਲਾਂ ਦੇ ਵਿੱਚ ਕੀ ਪਹਿਲੋਂ ਠੀਕ ਸੀ ਜਾਂ?
ਇਹ ਸ਼ੁਰੂ ਤੋਂ ਹੀ ਏਦਾਂ ਦਾ।
ਸ਼ੁਰੂ ਤੋਂ ਏਦਾਂ ਸੀ, ਬਸ ਅਸੀਂ ਆਪਣਾ ਮਿਹਨਤ ਕਰਦੇ ਆਏ ਹਾਂ, ਆਪਣਾ ਇਹ ਵੀ ਕਰਦਾ ਹੈ ਮਿਹਨਤ, ਬਸ ਗੁਜ਼ਾਰਾ ਕਰਦੇ ਆਏ ਹਾਂ ਆਪਣਾ ਪਹਿਲਾਂ। ਤੇ ਉਸ ਤੋਂ ਬਾਅਦ ਫਿਰ ਹੁਣ ਸਾਡੇ ਡੈਡੀ ਨੇ ਥਾਂ ਦੇ ਦਿੱਤੀ ਸੀ, ਬੇਟੇ ਕੰਮ ਤੇ ਜਾਣ ਲੱਗ ਗਏ ਸੀ। ਜਦ ਹੀ ਨਿਆਣੇ ਘਰੇ ਨਹੀਂ ਹੁੰਦੇ, ਫਿਰ ਉਹਦੀ ਦੇਖਦੇ ਮੈਨੂੰ ਇਕੱਲੀ ਨੂੰ ਤੇ ਉਹਦੀ ਮਾਰਨ ਲੱਗ ਗਏ।
ਤੇ ਹੁਣ ਤੁਹਾਡੀ ਕੀ ਮੰਗ ਆ, ਤੁਸੀਂ ਕੀ ਚਾਹੁੰਦੇ ਆ ਵੀ?
ਮੈਂ ਇਨਸਾਫ ਚਾਹੁੰਦੀ ਹਾਂ, ਮੇਰੇ ਨਾਲ ਬਹੁਤ ਧੱਕੇਸ਼ਾਹੀ ਹੋ ਗਈ।
ਇਨਸਾਫ ਕਿੱਦਾਂ ਦਾ ਚਾਹੁੰਦੇ ਆ ਤੁਸੀਂ?
ਮਤਲਬ ਕਿ ਜਿਹੜੇ ਆ ਮੇਰੇ ਨਾਲ ਕੁੱਟ ਮਾਰ ਹੁੰਦੇ ਨੇ ਬੁੱਢੇ ਵੇਲੇ, ਮੇਰੇ ਕੋਲੋਂ ਆ ਨਹੀਂ ਬਰਦਾਸ਼ਤ ਹੁੰਦਾ ਹੈਗਾ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਜਦੋਂ ਔਰਤ ਇਹ ਗੱਲ ਕਹਿੰਦੀ ਆ ਕਿ ਮੈਂ ਉਹਦੇ ਨਾਲ, ਆਪਣੇ ਹਸਬੈਂਡ ਨਾਲ ਨਹੀਂ ਰਹਿ ਸਕਦੀ, ਤੇ ਉਹ ਕਿੱਡਾ ਵੱਡਾ ਆਪਣੇ ਦਿਲ ਤੇ ਜਿਗਰੇ ਤੇ ਪੱਥਰ ਰੱਖਦੀ ਹੋਏਗੀ। ਔਰ ਉਹਦੀ ਇਹੀ ਮੰਗ ਆ ਕਿ ਮੈਨੂੰ ਇਨਸਾਫ ਚਾਹੀਦਾ ਆ। ਉਹਨੂੰ ਪਹਿਲੋਂ ਵੀ ਕਾਫੀ ਵਾਰ ਕਹਿੰਦੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਆ ਔਰ ਪੂਰਾ ਮਹੱਲਾ ਇਸ ਤੋਂ ਪਰੇਸ਼ਾਨ ਆ। ਸਾਡੀ ਵੀ ਪ੍ਰਸ਼ਾਸਨ ਨੂੰ ਮੰਗ ਆ ਕਿ ਇਹੋ ਜਿਹੇ ਬੰਦੇ ਨਾਲ ਜਿੱਦਾਂ ਜੇ ਕੋਈ ਹੈਗੀ ਆ ਤੇ ਉਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਤੁਸੀਂ ਭਾਜੀ ਕੁਝ ਕਹਿਣਾ ਚਾਹੋਗੇ ਦੋ ਸ਼ਬਦ, ਕੀ ਗੱਲ?
ਬਸ ਭਾਈ ਇਹੀ ਏ, ਇੱਕ ਤਾਂ ਇਹਨੇ ਬਾਣਾ ਪਾਇਆ ਦਾ, ਦੂਜਾ ਡੇਲੀ ਦਾਰੂ ਪੀ ਕੇ ਕੋਈ ਗੱਲਬਾਤ ਨਹੀਂ ਹੁੰਦੀ, ਕਦੀ ਕਿਸੇ ਨੂੰ ਗਾਲਾਂ ਕੱਢਦੇ ਆ, ਕਦੀ ਕਿਸੇ ਨੂੰ ਗਾਲਾਂ ਕੱਢਦੇ ਆ।
ਸਬਜ਼ੀ ਵੇਚਣ
ਮੇਰੇ ਤੇ ਜਦੋਂ ਦਾ ਮਤਲਬ ਸਾਡੇ ਮਹੱਲੇ 'ਚ ਆਇਆ ਨਾ, ਉਦੋਂ ਦਾ ਹੀ ਗੰਦ ਪੈ ਰਿਹਾ ਏ।
ਕੂੜੇ ਵਾਲਾ ਆਇਆ, ਕੂੜੇ ਵਾਲੇ ਨੇ
ਮਤਲਬ ਇਹ ਨਹੀਂ ਵੀ ਇਹਨਾਂ ਨਾਲ ਹੀ ਲੜਾਈ ਆ, ਸਾਰੇ ਮਹੱਲੇ ਨਾਲ ਹੀ?
ਗਾਲਾਂ ਕੱਢਦਾ।
ਨਹੀਂ, ਸਾਡੀ ਕਿਸੇ ਕੋਈ ਮਹੱਲੇ ਨਾਲ ਨਹੀਂ, ਨਾ ਇਹਨਾਂ ਦੀ ਫੈਮਿਲੀ ਨਾਲ ਏ।
ਨਹੀਂ, ਨਹੀਂ, ਮਤਲਬ ਉਸ ਬੰਦੇ ਦੀ ਇਹ ਨਹੀਂ ਵੀ ਆਪਣੀ ਫੈਮਿਲੀ ਨਾਲ ਨਾ, ਮਹੱਲੇ ਨਾਲ ਵੀ ਉਹ ਖਹਿਬਾਜ਼ੀ ਕਰਦਾ ਆ।
ਸਾਰੇ ਮਹੱਲੇ ਨਾਲ ਹੀ ਕਰਦਾ ਉਹ। ਕੋਈ ਕੂੜੇ ਵਾਲਾ ਆਏ ਉਹਨੂੰ ਕੁੱਟਦਾ ਹੈ, ਮੇਰੇ ਤੋਂ ਸਾਰੀਆਂ ਵੀਡੀਓ ਪਈਆਂ ਹੀ ਆ। ਕੋਈ ਸਬਜ਼ੀ ਵਾਲਾ ਆਏ ਉਹਨੂੰ ਕੁੱਟੇਗਾ, ਕੋਈ ਵਾਲ ਵੇਚਣ ਵਾਲਾ ਆਏ ਉਹਨੂੰ ਕੁੱਟ ਲਾਏਗਾ ਜੀ।
ਚਲੋ, ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਮਾਮਲਾ ਜਿਹੜਾ ਕਿ ਥਾਣੇ ਪਹੁੰਚਿਆ ਆ, ਦੇਖਦੇ ਆ ਕਿ ਪ੍ਰਸ਼ਾਸਨ ਇਹਨਾਂ ਨੂੰ ਕੀ ਇਨਸਾਫ ਦਿੰਦਾ ਆ। ਜੁੜੇ ਰਹੋ Satiya Savera News ਪੇਪਰ ਨਾਲ।
ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਅਜਿਹੀਆਂ ਵੀਡੀਓਜ਼ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ।